ਗੁਰੂ ਦੇ ਕੋਲ ਪਹੁੰਚਣਾ ਹੈ ਤੇ ਸਿਰਫ ਗੁਰੂ ਦੇ ਕੋਲ ਹੀ ਆਸ ਰੱਖਣੀ ਹੈ, ਮੈਨੂੰ ਕਿਸੇ ਦਾ ਹੋਰ ਆਸਰਾ ਨਹੀਂ ਚਾਹੀਦਾ। ਜਦੋਂ ਗੁਰੂ ਕੋਲ ਆਉਣਾ ਹੈ, ਮਨ ਦੇ ਸਾਰੇ ਸ਼ੰਕੇ ਨਿਵਰਤ ਕਰਕੇ ਆਉਣਾ ਹੈ, ਤਾਂ ਜੋ ਗੁਰੂ ਸਾਡੀ ਬਾਂਹ ਫੜ ਲਵੇ। ਇਹਨੂੰ ਭਾਈ ਗੁਰਦਾਸ ਜੀ ਨੇ ਆਖਿਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਸਿੱਖਾ, ਤੇਰਾ ਫਰਜ਼ ਹੈ ਪਹਿਲਾਂ ਤੂੰ ਗੁਰੂ ਦੇ ਕੋਲ ਇੱਕ ਕਦਮ ਅੱਗੇ ਪੁੱਟਣਾ ਹੈ। ਸਤਿਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਤੈਨੂੰ ਲੈਣ ਵਾਸਤੇ ਆਉਂਦੇ ਨੇ ਕਿ ਮੇਰਾ ਸਿੱਖ ਮੇਰੇ ਕੋਲ ਆਉਣ ਲਈ ਤਿਆਰ ਹੋਇਆ ਹੈ, ਅੱਜ ਦਿਲੋਂ ਤਿਆਰ ਹੋਇਆ ਹੈ। ਪਰ ਅਸੀਂ ਮਨ ਵਿੱਚ ਜਦੋਂ ਸ਼ੰਕਾ ਰੱਖ ਲੈਂਦੇ ਹਾਂ ਤੇ ਬਾਣੀ ਆਖਦੀ ਹੈ, ਭਾਈ ਸਤਿਗੁਰ ਸੇਵੋ ਸ਼ੰਕ ਨਾ ਕੀਜੈ। ਗੁਰੂ ਨੂੰ ਸੇਵਣਾ ਹੈ, ਗੁਰੂ ਦੀ ਪੂਜਾ ਕਰਨੀ ਹੈ, ਗੁਰੂ ਨੂੰ ਮੰਨਣਾ ਹੈ, ਗੁਰੂ ਦੇ ਨਤਮਸਤਕ ਹੋਣਾ ਹੈ ਤੇ ਮਨ ਦੇ ਵਿੱਚੋਂ ਗੁਰੂ ਪ੍ਰਤੀ ਸ਼ੰਕਾ ਨਿਵਰਤ ਕਰਨਾ ਪਏਗਾ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਗੁਰੂ ਪਿਆਰ ਵਾਲਿਓ, ਜਿਸ ਸਿੱਖ ਨੂੰ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਤੇ ਆ ਕੇ ਕੁਝ ਨਹੀਂ ਮਿਲਿਆ ਅਰਦਾਸਾਂ ਕਰਨ ਦੇ ਬਾਵਜੂਦ ਵੀ, ਜਿੱਥੇ ਮਰਜ਼ੀ ਭੱਜ ਲਿਓ, ਮਿਲਣਾ ਉੱਥੋਂ ਵੀ ਕੁਝ ਨਹੀਂ। ਜੇ ਮਿਲਣਾ ਹੋਇਆ ਇੱਥੋਂ ਹੀ ਮਿਲ ਜਾਣਾ ਏ, ਜੇ ਨਹੀਂ ਮਿਲਣਾ ਭਾਵੇਂ ਸਾਰੀਆਂ ਜਗ੍ਹਾ ਤੇ ਭੱਜ ਫਿਰ ਲਿਓ, ਕਿਤੇ ਵੀ ਨਹੀਂ ਮਿਲਣਾ। ਸਤਿਗੁਰੂ ਜੀ ਦੂਸਰੇ ਬੰਦ ਅੰਦਰ ਬਖਸ਼।